ਅੰਮ੍ਰਿਤਸਰ 'ਚ ਸ੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ 'ਚ ਕੁਰਲੀ ਕਰਨ ਵਾਲਾ ਮੁਸਲਿਮ ਨੌਜਵਾਨ ਦਿੱਲੀ ਦਾ ਰਹਿਣ ਵਾਲਾ ਹੈ। ਉਹ ਸੋਸ਼ਲ ਮੀਡੀਆ ਇਨਫਲੂਐਂਸਰ ਹੈ। ਉਸਨੇ ਸਰੋਵਰ ਤੋਂ ਪਾਣੀ ਲਿਆ ਅਤੇ ਉਸ ਵਿੱਚ ਹੀ ਥੁੱਕ ਦਿੱਤਾ। ਇਸ ਸਰੋਵਰ 'ਚ ਰੋਜ਼ਾਨਾ ਹਜ਼ਾਰਾਂ ਸ਼ਰਧਾਲੂ ਇਸ਼ਨਾਨ ਕਰਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਉੱਤੇ ਸਖਤ ਇਤਰਾਜ਼ ਜਤਾਇਆ, ਜਿਸ ਤੋਂ ਬਾਅਦ ਹੁਣ ਇਸ ਵਿਅਕਤੀ ਨੇ ਮਾਫੀ ਮੰਗਣ ਦਾ ਵੀਡੀਓ ਜਾਰੀ ਕੀਤਾ ਹੈ। ਮੁਸਲਿਮ ਸ਼ੇਰ ਹੋਣ ਦਾ ਦਾਅਵਾ ਕਰਦੇ ਹੋਏ ਇੰਸਟਾਗ੍ਰਾਮ ਰੀਲ ਪੋਸਟ ਕਰਨ ਵਾਲੇ ਨੌਜਵਾਨ ਨੇ ਹੁਣ ਮਾਫੀ ਮੰਗ ਲਈ ਹੈ। ਉਸ ਨੇ ਕਿਹਾ ਕਿ ਉਸ ਨੂੰ ਮਰਿਆਦਾ ਬਾਰੇ ਨਹੀਂ ਪਤਾ ਸੀ। ਉਸ ਨੇ ਆਪਣਾ ਨਾਮ ਸ਼ੁਭਹਾਨ ਰੰਗਰੀਜ ਦੱਸਿਆ ਹੈ। ਉਹ ਦਿੱਲੀ ਦਾ ਰਹਿਣ ਵਾਲਾ ਹੈ। ਉਸ ਨੇ ਮਾਫੀ ਮੰਗਣ ਦਾ ਇੱਕ ਵੀਡੀਓ ਵੀ ਜਾਰੀ ਕੀਤਾ, ਜਿਸ ਵਿੱਚ ਉਸ ਨੇ ਕਿਹਾ ਉਸ ਨੂੰ sri darbar sahib ਦੀ ਮਰਿਆਦਾ ਬਾਰੇ ਨਹੀਂ ਪਤਾ ਸੀ, ਨਾ ਹੀ ਕਿਸੇ ਨੇ ਉਸ ਨੂੰ ਮੌਕੇ ਉੱਤੇ ਇਸ ਬਾਰੇ ਦੱਸਿਆ। ਮੁਸਲਿਮ ਨੌਜਵਾਨ ਮਾਫੀ ਮੰਗਦਾ ਹੋਇਆ ਕਹਿ ਰਿਹਾ ਹੈ ਕਿ ਭਰਾਵੋ, ਮੈਂ 3 ਦਿਨ ਪਹਿਲਾਂ sri darbar sahib ਗਿਆ ਸੀ। ਮੈਂ ਬਚਪਨ ਤੋਂ ਹੀ ਉੱਥੇ ਜਾਣਾ ਚਾਹੁੰਦਾ ਸੀ। ਮੇਰਾ ਕਿਸੇ ਦੀ ਆਸਥਾ ਨੂੰ ਠੇਸ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਸੀ। ਮੇਰੇ ਕੋਲੋਂ ਗਲਤੀ ਹੋਈ ਹੈ। ਮੈਨੂੰ ਉੱਥੋਂ ਦੀ ਮਰਿਆਦਾ ਦਾ ਪਤਾ ਨਹੀਂ ਸੀ। ਮੈਂ ਸਾਰੇ ਸਿੱਖ ਭਰਾਵਾਂ ਤੋਂ ਮਾਫੀ ਮੰਗਦਾ ਹਾਂ ਅਤੇ ਮੈਂ ਮੁੜ sri darbar sahib ਜਾ ਕੇ ਉੱਥੇ ਹੀ ਮਾਫੀ ਮੰਗ ਕੇ ਆਵਾਂਗਾ। ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹਾਂ। ਸ਼ੁਭਹਾਨ ਰੰਗਰੀਜ਼ ਨੇ ਇੰਸਟਾਗ੍ਰਾਮ ਉੱਤੇ ਆਪਣੀ ਪਹਿਲਾਂ ਦੋ ਵੀਡੀਓ ਵੀ ਪੋਸਟ ਕੀਤੇ। ਇੱਕ ਵੀਡੀਓ ਵਿੱਚ ਉਹ ਪਵਿੱਤਰ ਸਰੋਵਰ ਵਿੱਚ ਨੰਗੇ ਪੈਰ ਬੈਠਾ ਹੈ। ਇਸ ਦੌਰਾਨ ਉਹ 2 ਜਾਂ 3 ਘੁੱਟ ਪਾਣੀ ਮੂੰਹ ਵਿੱਚ ਲੈਂਦਾ ਹੈ ਅਤੇ ਇੱਕ ਵਾਰ ਸਰੋਵਰ ਵਿੱਚ ਹੀ ਥੁੱਕ ਦਿੰਦਾ ਹੈ। ਇਸ ਦੌਰਾਨ ਉਹ ਇਹ ਵੀ ਦਿਖਾਉਂਦਾ ਹੈ ਕਿ ਹਰਿਮੰਦਰ ਸਾਹਿਬ ਉਸ ਦੇ ਸਾਹਮਣੇ ਹੈ। ਇਸ ਵੀਡੀਓ ਨੂੰ ਬਣਾਉਣ ਦਾ ਉਦੇਸ਼ ਸਪਸ਼ਟ ਹੈ, ਉਸ ਦਾ ਇਰਾਦਾ ਰੀਲ ਬਣਾਉਣਾ ਸੀ।
तो क्या हाल है मेरे भाइयों के? भाइयों, मैं 3 दिन पहले sri darbar sahib गया था। बचपन से मैं वहाँ जाना चाहता था, तो भाई मुझे वहाँ की मर्यादा की नहीं पता था। मैंने सरोवर का पानी तो वजू करा था, धोखे से मेरे मुंह से पानी निकल के उसमें गिर गया। तो भाइयों, मैं उसके लिए अपने सभी पंजाबी भाइयों से सॉरी बोलता हूँ और मैं वहाँ आकर भी सॉरी बोलूँगा। हाँ नहीं, मैं अपने सारे सिख भाइयों से, पूरी सिख कम्युनिटी से भाई सॉरी बोलता हूँ उसके लिए, और मैं वहाँ आकर भी सॉरी बोलूँगा। और भाई मैं सभी धर्मों का सम्मान करता हूँ।
ਅੰਮ੍ਰਿਤਸਰ 'ਚ ਸ੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ 'ਚ ਕੁਰਲੀ ਕਰਨ ਵਾਲਾ ਮੁਸਲਿਮ ਨੌਜਵਾਨ ਦਿੱਲੀ ਦਾ ਰਹਿਣ ਵਾਲਾ ਹੈ। ਉਹ ਸੋਸ਼ਲ ਮੀਡੀਆ ਇਨਫਲੂਐਂਸਰ ਹੈ। ਉਸਨੇ ਸਰੋਵਰ ਤੋਂ ਪਾਣੀ ਲਿਆ ਅਤੇ ਉਸ ਵਿੱਚ ਹੀ ਥੁੱਕ ਦਿੱਤਾ। ਇਸ ਸਰੋਵਰ 'ਚ ਰੋਜ਼ਾਨਾ ਹਜ਼ਾਰਾਂ ਸ਼ਰਧਾਲੂ ਇਸ਼ਨਾਨ ਕਰਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਉੱਤੇ ਸਖਤ ਇਤਰਾਜ਼ ਜਤਾਇਆ, ਜਿਸ ਤੋਂ ਬਾਅਦ ਹੁਣ ਇਸ ਵਿਅਕਤੀ ਨੇ ਮਾਫੀ ਮੰਗਣ ਦਾ ਵੀਡੀਓ ਜਾਰੀ ਕੀਤਾ ਹੈ। ਮੁਸਲਿਮ ਸ਼ੇਰ ਹੋਣ ਦਾ ਦਾਅਵਾ ਕਰਦੇ ਹੋਏ ਇੰਸਟਾਗ੍ਰਾਮ ਰੀਲ ਪੋਸਟ ਕਰਨ ਵਾਲੇ ਨੌਜਵਾਨ ਨੇ ਹੁਣ ਮਾਫੀ ਮੰਗ ਲਈ ਹੈ। ਉਸ ਨੇ ਕਿਹਾ ਕਿ ਉਸ ਨੂੰ ਮਰਿਆਦਾ ਬਾਰੇ ਨਹੀਂ ਪਤਾ ਸੀ। ਉਸ ਨੇ ਆਪਣਾ ਨਾਮ ਸ਼ੁਭਹਾਨ ਰੰਗਰੀਜ ਦੱਸਿਆ ਹੈ। ਉਹ ਦਿੱਲੀ ਦਾ ਰਹਿਣ ਵਾਲਾ ਹੈ। ਉਸ ਨੇ ਮਾਫੀ ਮੰਗਣ ਦਾ ਇੱਕ ਵੀਡੀਓ ਵੀ ਜਾਰੀ ਕੀਤਾ, ਜਿਸ ਵਿੱਚ ਉਸ ਨੇ ਕਿਹਾ ਉਸ ਨੂੰ sri darbar sahib ਦੀ ਮਰਿਆਦਾ ਬਾਰੇ ਨਹੀਂ ਪਤਾ ਸੀ, ਨਾ ਹੀ ਕਿਸੇ ਨੇ ਉਸ ਨੂੰ ਮੌਕੇ ਉੱਤੇ ਇਸ ਬਾਰੇ ਦੱਸਿਆ। ਮੁਸਲਿਮ ਨੌਜਵਾਨ ਮਾਫੀ ਮੰਗਦਾ ਹੋਇਆ ਕਹਿ ਰਿਹਾ ਹੈ ਕਿ ਭਰਾਵੋ, ਮੈਂ 3 ਦਿਨ ਪਹਿਲਾਂ sri darbar sahib ਗਿਆ ਸੀ। ਮੈਂ ਬਚਪਨ ਤੋਂ ਹੀ ਉੱਥੇ ਜਾਣਾ ਚਾਹੁੰਦਾ ਸੀ। ਮੇਰਾ ਕਿਸੇ ਦੀ ਆਸਥਾ ਨੂੰ ਠੇਸ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਸੀ। ਮੇਰੇ ਕੋਲੋਂ ਗਲਤੀ ਹੋਈ ਹੈ। ਮੈਨੂੰ ਉੱਥੋਂ ਦੀ ਮਰਿਆਦਾ ਦਾ ਪਤਾ ਨਹੀਂ ਸੀ। ਮੈਂ ਸਾਰੇ ਸਿੱਖ ਭਰਾਵਾਂ ਤੋਂ ਮਾਫੀ ਮੰਗਦਾ ਹਾਂ ਅਤੇ ਮੈਂ ਮੁੜ sri darbar sahib ਜਾ ਕੇ ਉੱਥੇ ਹੀ ਮਾਫੀ ਮੰਗ ਕੇ ਆਵਾਂਗਾ। ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹਾਂ।
ਸ਼ੁਭਹਾਨ ਰੰਗਰੇਜ਼ ਨੇ ਇੰਸਟਾਗ੍ਰਾਮ ਉੱਤੇ ਆਪਣੀ ਪਹਿਲਾਂ ਦੋ ਵੀਡੀਓ ਵੀ ਪੋਸਟ ਕੀਤੇ। ਇੱਕ ਵੀਡੀਓ ਵਿੱਚ ਉਹ ਪਵਿੱਤਰ ਸਰੋਵਰ ਵਿੱਚ ਨੰਗੇ ਪੈਰ ਬੈਠਾ ਹੈ। ਇਸ ਦੌਰਾਨ ਉਹ ਦੋ ਜਾਂ ਤਿੰਨ ਘੁੱਟ ਪਾਣੀ ਮੂੰਹ ਵਿੱਚ ਲੈਂਦਾ ਹੈ ਅਤੇ ਇੱਕ ਵਾਰ ਸਰੋਵਰ ਵਿੱਚ ਹੀ ਥੁੱਕ ਦਿੰਦਾ ਹੈ। ਇਸ ਦੌਰਾਨ ਉਹ ਇਹ ਵੀ ਦਿਖਾਉਂਦਾ ਹੈ ਕਿ ਹਰਿਮੰਦਰ ਸਾਹਿਬ ਉਸ ਦੇ ਸਾਹਮਣੇ ਹੈ। ਇਸ ਵੀਡੀਓ ਨੂੰ ਬਣਾਉਣ ਦਾ ਉਦੇਸ਼ ਸਪਸ਼ਟ ਹੈ, ਉਸ ਦਾ ਇਰਾਦਾ ਰੀਲ ਬਣਾਉਣਾ ਸੀ।
तो क्या हाल है मेरे भाइयों के। भाइयों, मैं 3 दिन पहले sri darbar sahib गया था। बचपन से मैं वहाँ जाना चाहता था, तो भाई मुझे वहाँ की मर्यादा की नहीं पता था। मैंने सरोवर का पानी तो वजू करा था, धोखे से मेरे मुंह से पानी निकल कर उसमें गिर गया। तो भाइयों, मैं उसके लिए अपने सभी पंजाबी भाइयों से सॉरी बोलता हूँ और मैं वहाँ आकर भी सॉरी बोलूँगा। हाँ नहीं, मैं अपने सारे सिख भाइयों से, पूरी सिख कम्युनिटी से भाई सॉरी बोलता हूँ उसके लिए, और मैं वहाँ आकर भी सॉरी बोलूँगा। और भाई मैं सभी धर्मों का सम्मान करता हूँ।